ਲੈ ਇਹ you pick ਦਾ ਵੀ ਹੁੰਦਾ ਹਨਾ, ਤੁਸੀਂ ਆਓ ਤੇ ਆਪੇ ਆਪ ਤੋੜ ਕੇ ਲੈ ਜਾਓ।
ਹਾਂ ਜੀ, ਹਾਂ ਜੀ,
ਆ ਲੈ ਚੈਰੀ ਕੁਆਲਿਟੀ ਠੀਕ ਆ ਬਾਈ ਜੀ ਤੁਹਾਡੀ। ਲੈ ਅੱਛਾ, ਇਹ ਭਰ ਕੇ ਤਾਂ ਅੱਠ ਡਾਲਰ ਮਿਲਣੇ ਆ,
ਅੱਠ ਡਾਲਰ, ਕੋਈ ਸਾਢੇ ਸੱਤ ਦੇਈ ਜਾਂਦਾ ਜੀ, ਕੋਈ ਅੱਠ ਦੇਈ ਜਾਂਦਾ, ਆਪਾਂ ਯਾਨੀ ਕਿ ਅੱਠ ਦਿੰਦੇ ਹਾਂ ਜੀ।
ਜਿਹੜਾ ਐਵਰੇਜ ਚੱਲਦਾ ਉਹ ਰੇਟ ਦੇ ਦਿੰਦੇ ਆ।
ਇਹ ਚੌਵੀ ਬਾਸਕਟਾਂ ਇਹਦੇ 'ਚ ਪੈ ਜਾਂਦੀਆਂ, ਫਿਰ ਉਦੋਂ ਬਾਅਦ ਸ਼ਿਪ ਕਰਾਈਦੀ ਆ ਪੈਕਿੰਗ ਉਹ।
ਹੂੰ ਇਹ ਰੇਟ ਫਿਕਸ ਆ ਇਹਦਾ, ਜਿਵੇਂ ਆਪਣੀਆਂ ਚੈਰੀ ਦਾ
ਕਿਹੜੀ ਦਾ ਜੀ? ਨਹੀਂ ਜੀ, ਇਹ ਤਾਂ ਅਪ ਡਾਊਨ ਹੀ ਹੁੰਦਾ ਰਹਿੰਦਾ ਜੀ।
ਵੀ ਕੋਈ ਸਰਕਾਰ ਲਈ ਕੋਈ ਨਿਸ਼ਚਿਤ ਨਹੀਂ ਵੀ ਤੁਹਾਨੂੰ ਵੀ ਆਏ ਆ।
ਨੋ ਨੋ ਨੋ, ਸਰਕਾਰ ਨਹੀਂ ਹੈ ਨਹੀਂ ਜੀ ਵੀ ਫਿਕਸ ਰੇਟ ਆ ਵੀ ਇੰਨੇ ਨੂੰ। ਇਹ ਆਪਣੇ ਵਾਈਨ ਵਾਲੇ ਗ੍ਰੇਪ ਆ ਜੀ, ਜਿਹਦੀ ਵਾਈਨ ਬਣਦੀ ਆ।
ਇਹ ਇਹ ਮਤਲਬ ਇਹਦੀ ਜਿਹੜੀ ਵਾਈਨ ਬਣਦੀ ਆ ਤੇ ਜਿਹੜੇ ਆਪਾਂ ਊਂ ਖਾਂਦੇ ਆ, ਇਹ ਫਰਕ ਆ।
ਨਹੀਂ, ਇਹ ਖਾਣ, ਹਾਂ, ਖਾਣ ਵਾਲਾ ਤੇ ਵਾਈਨ ਵਾਲਾ ਦਾ ਡਿਫਰੈਂਟ ਫਰਕ ਹੈ।
ਆ ਦੇਖਾਂ ਪਿਆ ਵਾ ਪ੍ਰਤੀਕ ਵੀਰੇ, ਲੈ ਆ ਨੇੜੇ ਕਰਕੇ ਦਿਖਾ, ਇਹ ਖਾਣ ਵਾਲਾ ਫਰਕ ਆ। ਕੀ ਫਰਕ ਆ ਇਹਨਾਂ ਚ? ਕਦਾ ਸਿੱਧਾ ਹੀ ਕਰੰਟ ਆਉਂਦਾ।
ਨਹੀਂ, ਕਈਆਂ ਜਿਹੜੇ ਖਾਣ ਵਾਲੇ ਹੁੰਦੇ ਆ ਜੀ, ਉਹਨਾਂ ਦੇ ਵਿੱਚ ਕਈਆਂ ਦੇ ਬੀ ਨਹੀਂ ਹੁੰਦੇ, ਇਹਨਾਂ ਦੇ ਵਿੱਚ ਬੀ ਹੁੰਦੇ ਆ ਜੀ।
ਹਾਂ ਵੀ ਹੁੰਦੇ ਆ।
ਹਾਂ ਜੀ, ਨਾਲੇ ਅੱਡੋ ਅੱਡੀ ਵਰਾਇਟੀਆਂ ਰੇਹਾਂ ਸਪਰੇਆਂ।
ਹਾਂ, ਜਿਹਨੂੰ ਕਹਿੰਦੇ ਨਾ ਅੰਗੂਰਾਂ ਵਾਲੀ ਪੀਤੀ ਆ, ਉਹ ਅੰਗੂਰਾਂ ਵਾਲੀ ਇੱਥੇ ਹੀ ਤਿਆਰ ਕਰਦੇ ਆ ਬੰਦੇ। ਤੇ ਭਾਵੇਂ ਹੋਲਾਂ ਭੁੰਨ ਲਓ ਯਾਰ ਇੱਥੇ ਆ ਕੇ ਤੁਸੀਂ।
ਪੱਟ ਲਓ ਯਾਰ, ਪੱਟ ਲਓ ਜੇ ਖਾਣੇ ਆ ਲੈ ਜਾਓ ਨਾਲ।
ਆ ਨਹੀਂ ਨਹੀਂ ਭਰਾ, ਇਹ ਸੋਹਣੇ ਲੱਗਦੇ ਆ ਯਾਰ, ਪੱਟਣੇ ਕਾਹਤੋਂ ਵਾਸਤੇ, ਉੱਥੇ ਖਾ ਹੀ ਲੈਣੇ ਆ। ਇਹ ਤਾਂ ਇੱਥੇ ਵਾਸਤੇ, ਇਹ ਤਾਂ ਦੇਖਣਾ ਵੀ ਇੱਥੇ ਅਜੂਬੇ ਵਾਲੀ ਗੱਲ ਆ। ਛੋਲੇ ਛਾਲੇ ਬੀਜਿਆ, ਛੋਲੀਆ ਹੋਲਾਂ ਭੁੰਨ ਲਓ ਭਾਵੇਂ। ਆ ਟਮਾ ਟਮਾਟਰਾਂ ਨੂੰ ਫਲ ਬਹੁਤ ਆ।
ਹਾਂ ਹਾਂ ਜੀ, ਟਮਾਟਰ ਬੇਰੀ ਆ ਜੀ।
ਹੈਂ ਇਹ ਬਲੂਬੇਰੀ ਇਹ ਇੱਥੋਂ ਵੀ ਉਧਰਲੇ ਪਾਸੇ ਆਉਂਦੀ ਆ, ਸਰੀ ਵਾਲੇ ਪਾਸਿਓਂ ਉਧਰੋਂ ਲਿਆਉਂਦੇ ਹੋ।
ਹਾਂ ਜੀ, ਇਹ ਆਪਾਂ ਸਰੀਆ ਦੇ ਪਾਸੇ ਆਉਂਦੇ ਆ ਬੰਦੇ ਵੀ ਸਾਡੇ ਨਾਲ। ਹਾਂ ਜੀ,
ਤੇ ਆਹ ਕਿਹੜੀ ਆ?
ਇਹ ਜੈਲੋ ਚੇਰੀ ਰੇਨੀਅਰ ਜੀ ਜਾਂ।
ਇਹ ਜੈਲੋ ਚੈਰੀ ਆ।
ਹਾਂ ਜੀ, ਆਹ ਐਪਰੀਕਾਟ ਆ ਜੀ।
ਤੇ ਹੋਰ ਐਪਰੀਕੋਟ ਹੁੰਦਾ ਵਾ, ਖੁਰਮਾਨੀ, ਆੜੂ, ਖੁਰਮਾਨੀ।
ਹਾਂ, ਆੜੂ ਆ, ਆੜੂ ਆ ਆ ਗਈ ਪਿੰਕ ਆ।
ਲਓ ਜੀ, ਚੈਰੀ ਦੇ ਬਾਗਾਂ 'ਚ ਪਹੁੰਚ ਚੁੱਕੇ ਆ। ਆਹ ਲੈ ਫਲ ਬਹੁਤ ਪਿਆ ਹੋਇਆ ਵਾ, ਕਰਿਓ ਗੌਰ। ਹੈ ਕਿ ਨਾ ਗੱਲਬਾਤ ਪੂਰੀ? ਆ ਇਧਰਲੇ ਪਾਸੇ ਦੇਖਿਓ ਕਿਰਾ, ਮੈਂ ਦਿਖਾ ਦਿਆਂ ਤੁਹਾਨੂੰ ਸਾਰੀ ਗੱਲਬਾਤ। ਫਲ ਬਹੁਤ ਲੱਗਿਆ ਵਾ ਇੱਥੇ। ਲੋਕ ਆਪਣੇ ਪੰਜਾਬੀ ਕਿਸਾਨਾਂ ਦਾ farm ਆ, ਤੋੜਨ ਵੀ ਆਉਂਦੇ ਆ ਇੱਥੇ ਤੇ ਖਾ ਵੀ ਸਕਦੇ ਹੋ। You pick ਮਤਲਬ ਆਪਣੇ ਆਪ ਤੋੜੋ ਤੇ ਖਾਓ। ਇੱਧਰ ਏਰੀਏ 'ਚ ਬਹੁਤ ਆ, ਸਿਓ ਵੀ ਬਹੁਤ ਹੁੰਦਾ ਵਾ ਤੇ ਆੜੂ ਵਗੈਰਾ ਵੀ, ਖੁਰਮਾਨੀ ਵਗੈਰਾ ਵੀ ਬਹੁਤ ਜ਼ਿਆਦਾ ਇੱਥੇ ਫਲ ਹੁੰਦੇ ਆ। ਬਾਗਾਂ ਦੇ ਵਿੱਚ ਗੇੜਾ ਦੇਣਾ ਇੱਕ ਬਹੁਤ ਸਕੂਨ ਦਾ ਪਲ ਆ। ਆ ਦੇਖਿਓ, ਆ ਜਾਓ ਉਧਰਲੇ ਪਾਸੇ ਚੱਲ ਗਏ। ਇੱਧਰੋਂ ਤੋੜ ਚੁੱਕੇ ਨੇ, ਟਾਮੀ ਟੱਲੀ ਰਹਿ ਗਈ ਆ। ਇਹੋ ਜਿਹੇ ਰੁੱਖ ਹੁੰਦੇ ਆ ਇਹਨਾਂ ਦੇ, ਲੈ ਇਹੋ ਜਿਹੇ ਰੁੱਖ ਹੁੰਦੇ ਆ, ਪੱਤੇ ਇਹੋ ਜਿਹੇ ਆ। ਕੁਛ ਪੱਤਾ ਵਿਗੜ ਚੁੱਕਿਆ ਵਾ, ਕੋਈ ਬਿਮਾਰੀ ਹੋਊਗੀ। ਕਿੰਨਾ ਕਿੰਨਾ ਫਲ ਲੱਗਿਆ ਇਹਨਾਂ ਨੂੰ, ਦੇਖਿਓ ਕਿਰਾ ਬਣਦੀ ਆ ਨਾ ਗੱਲ।
ਇਹ ਕੈਨੇਡਾ ਦੇ ਵਿੱਚ ਆਪਾਂ ਇਸ ਵਕਤ farm ਫਲਮਾਰੇ, ਬਹੁਤ ਸੋਹਣਾ, ਕਮਾਲ। ਲੈ ਇਸ ਵਕਤ ਚੈਰੀ ਦੇ ਬਾਗਾਂ ਦੇ ਵਿੱਚ ਪਹੁੰਚ ਚੁੱਕੇ ਆ। ਪਹਿਲੀ ਵਾਰੀ ਤੋੜ ਕੇ ਖਾਣ ਲੱਗੇ ਆ ਚੈਰੀ। ਇਸ ਵਕਤ ਇਹ ਕਲੋਨਾ ਆ ਗਿਆ ਬਾਈ ਜੀ, Oliver ਆ ਗਿਆ।
ਨਹੀਂ, ਓਲੀਵਰ ਸਾਹਿਬ ਓਕਾ ਜੀ।
ਤੇ ਬਾਈ ਜੀ ਹਮ ਕੇ ਐਂਡ ਪੀ ਹਨਾ farm ਆਪਣਾ, ਬਾਈ ਮਨਦੀਪ ਸਿੰਘ ਨਾਮ ਆ ਤੇ ਪਿੰਡ ਹੈਗਾ ਬਾਈ ਦਾ ਸੱਦੋਵਾਲ, ਸੱਦੋਵਾਲਾ ਫਟੂਰ ਕੋਲੇ ਆ ਗਿਆ।
ਹਾਂ ਜੀ, ਦੀਪ ਸਿੰਘ ਜੀ। ਹਾਂਜੀ ਸਿੰਘ ਸੱਦੋਵਾਲ ਜੀ। ਹਾਂਜੀ, ਠੂਰ ਪੂਰੀ ਪੂਰੀ।
ਹੋਰ ਚੜ੍ਹਦੀ ਕਲਾ ਬਾਈ ਜੀ। ਤੇ ਆਹ ਦੇਖ ਲੈ ਲੈ ਪੂਰੇ ਰੰਗ ਭਾਗ ਲਾਈ ਬੈਠੇ ਆ। ਤੇ ਇੱਧਰ ਆਪਣੇ ਪੰਜਾਬੀਆਂ ਦੇ ਬਹੁਤ ਆ farm ਹਨਾ।
ਹਾਂਜੀ ਹਾਂਜੀ, ਆਲਮੋਸਟ ਹੈਗਾ ਜੀ।
ਤੇ ਇਹ ਕਿੰਨੇ ਕੁ ਦਿਨ ਰਹੀ, ਕਿੰਨਾ ਕੁ ਚਿਰ ਰਹਿੰਦਾ ਇਹ ਫਲ?
ਇਹਦਾ ਹੀ ਫਲ ਆਪਣੇ ਇੱਕ ਵਾਰੀ ਵੀ ਲੱਗਦਾ ਹੁੰਦਾ ਜੀ, ਅੱਡੋ ਅੱਡੀ ਵਰਾਇਟੀਆਂ ਇਹ, ਜਿਵੇਂ ਅਰਲੀ ਚੇਰੀ ਉੱਧਰ ਉਹ ਟੁੱਟ ਗਈ, ਫਿਨਿਸ਼ ਹੋ ਗਈ। ਇਹ ਲੈਪਣ ਆ, ਇਹ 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 ਟੁੱਟ ਰਹੀ ਆ।
ਆ ਨੇੜੇ ਕਰਕੇ ਦਿਖਾਈ ਆ ਫਲ ਦੇ ਕਿੰਨਾ।
ਇਹ ਤੋਂ ਬਾਅਦ ਇਹ ਤੋਂ ਬਾਅਦ ਇੱਕ ਵਰਾਇਟੀ ਹੋਰ ਆਈ, ਉਹ ਟੁੱਟੂਗੀ।
ਅੱਛਾ ਲੈ, ਇੱਕ ਹਰੀ ਜੀ ਸੰਤਰੀ ਜੀ ਆ,
ਉਹ ਉਹ ਟੁੱਟ ਗਈ, ਉਹ ਜੈਲੋ ਚੈਰੀ।
ਉਹ ਕੱਚੀ ਜੀ ਲੱਗਦੀ ਦੇਖਣ ਨੂੰ।
ਹਾਂਜੀ, ਰੇਨੀਅਰ ਚੈਰੀ ਕਹਿੰਦੇ ਜੀ ਉਹਨੂੰ, ਜੈਲੋ ਚੈਰੀ ਆ ਉਹ। ਹਾਂ ਹਾਂਜੀ, ਆਪਾਂ ਇੱਥੇ।
ਅੱਛਾ ਇੱਥੇ ਹੀ ਰਹਿੰਦੇ ਹੋ ਫਿਰ ਹੈ? ਤੇ ਆਹ ਖੇਤਾਂ 'ਚ ਘਰ ਪਾਈ ਬੈਠੇ ਹੋ।
ਹਾਂ ਜੀ, ਆਪਣਾ ਆਉਂਦਾ ਹੀ ਆ ਜੀ।
ਕਮਾਲ ਹੈ ਗੱਲ ਇੱਥੇ ਬਈ, ਦਰ ਪਹਾੜਾਂ ਦੇ ਨਾਲ ਖੂਬਸੂਰਤ ਮਾਹੌਲ ਬਹੁਤ ਜ਼ਿਆਦੇ ਆ। ਤੇ ਹੁਣ ਇੱਥੇ ਕਾਹਦੇ ਕਾਹਦੇ ਆਪਣੇ ਹੋਇਆ ਹੈਗਾ farm, ਕਾਹਦਾ ਕਾਹਦਾ?
ਆਪਣੇ ਕੋਲ ਤਾਂ ਜੀ ਚੈਰੀ ਆ ਅਤੇ ਗ੍ਰੇਪਸ ਆ ਵਾਈਨ ਵਾਲੇ।
ਵਾਈਨ ਵਾਲੇ ਤੇ ਆੜੂ
ਹਾਂਜੀ, ਆੜੂ ਤਾਂ ਆਪਣੇ ਹੈ ਨਹੀਂ ਜੀ, ਆੜੂ ਤਾਂ ਬਾਹਰ ਆ, ਬਾਹਰੋਂ ਬਾਏ ਕਰਦੇ ਆ।
ਨੂੰ ਤੁਸੀਂ ਮੈਂ ਕਹਿੰਦਾ ਸਬਜ਼ੀਆਂ ਸੁਬਜ਼ੀਆਂ ਤਰ੍ਹਾਂ ਤੁਰਾਂ ਵੀ ਰੱਖੀ ਬੈਠੇ ਹੋ।
ਹਾਂਜੀ, ਸਬਜ਼ੀਆਂ ਸੁਬਜ਼ੀਆਂ ਮਾੜਾ ਮੋਟਾ ਆਪਾਂ ਆਪਦੇ ਜੋਗਾ ਲਾ ਲੈਂਦੇ ਹਾਂ ਜੀ ਥੋੜ੍ਹਾ ਘਣਾ।
ਹੂੰ ਠੀਕ ਆ। ਤੇ ਇਹ ਤੋਂ ਬਾਅਦ ਚ ਫਿਰ farm ਖਾਲੀ ਰਹਿਣਗੇ ਕੀ? ਕਿੰਨਾ ਕੁ ਮੁਸ਼ਕਲ ਕੰਮ ਇਹਨੂੰ ਸਾਂਭਣਾ,
ਹਾਂ ਜੀ, ਇੱਦੋਂ ਬਾਅਦ ਸਾਂਭਣਾ ਤਾਂ ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ ਜੀ, ਠੀਕ ਆ, ਪਰ ਐਂ ਆ ਵੀ ਫਸਲ ਕੱਚੀ ਆ ਇਹ, ਮੀਂਹ ਮੂੰਹ ਤੋਂ ਡਰ ਰਹਿੰਦਾ ਇਹਦਾ।
ਜਿਹੜਾ ਉੱਥੇ ਜੱਬ ਸੀ ਉਹੀ ਇੱਥੇ ਆ।
ਹਾਂ ਜੀ, ਹਾਂ ਜੀ, ਬਾਕੀ ਹੁਣ ਗਰਮੀ ਗੁਰਮੀ ਦਾ ਡਰ ਰਹਿੰਦਾ। ਅਤੇ ਹੁਣ ਤਾਂ ਬਸ ਜਦੋਂ ਟੁੱਟ ਗਈ, ਇੱਦੋਂ ਬਾਅਦ ਤਾਂ ਜਿਹਦੀ ਪ੍ਰੂਨਿੰਗ ਕਰਨੀ ਆ ਅਤੇ ਫਿਰ ਗਾਂਹ ਆ ਕੇ ਫਿਰ ਜੂਨ ਜੂਨ ਜੁਲਾਈ 'ਚ ਇਹਨੇ ਫਰੂਟ ਦੇਣਾ।
ਹੂੰ ਤੇ ਹੁਣ ਜਿਵੇਂ ਵੇਚਦੇ ਹੋ, ਜਿਵੇਂ ਤੁਸੀਂ ਇੱਥੇ ਆਪਣਾ ਸਟੋਰ ਆ ਹਨਾ ਨਾਲ ਹੀ ਰੋਡ ਦੇ ਉੱਤੇ, ਐਂ ਵੇਚਦੇ ਹੋ ਜਾਂ ਕੁਛ ਕਿਸੇ ਸ਼ਹਿਰ ਵੀ ਕਿਤੇ ਥੋਕ 'ਚ ਵੇਚ ਕੇ ਆਉਂਦੇ ਹੋ ਵਪਾਰੀ?
ਹਾਂਜੀ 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 ਹਾਂਜੀ। ਨਹੀਂ, ਵੱਡੇ ਆਪਣੇ ਪੈਕਿੰਗ ਹਾਊਸ ਹੈਗਾ ਜੀ। ਹਾਂ ਜੀ, ਉਹਨਾਂ ਨੂੰ ਸ਼ਿਪ ਕਰਦੇ ਜੀ, ਉਹ ਬਿੰਨਾਂ ਦੇ ਵਿੱਚ ਪਾ ਕੇ, ਉਹ ਬਿੰਨਾਂ ਪਈਆਂ ਉਹਨਾਂ ਦੇ ਵਿੱਚ ਪਾ ਕੇ।
ਅੱਛਾ ਹਾਂ, ਕਿੰਨਾ ਕੁ ਏਰੀਆ ਇਹ, ਕਿੰਨੇ ਕਿੰਨਾ ਕੁ ਏਰੀਆ ਲਾਇਆ?
ਇਹ ਮੇਰਾ ਤਾਂ ਜੀ ਥੋੜ੍ਹਾ ਹੀ ਆਪਣੇ ਆਲਮੋਸਟ ਦੋ ਕੁ ਕਿੱਲੇ ਆ ਚੈਰੀ ਦੇ, ਅਤੇ ਇਹਦੇ ਵਿੱਚ ਹੈਗੀਆਂ ਪੰਜ ਛੇ ਵਰਾਇਟੀਆਂ ਹੈਗੀਆਂ ਜੀ ਇਹਦੇ 'ਚ।
ਅੱਛਾ ਦੋ ਕਿੱਲੇ ਚੈਰੀ ਦੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਮੈਂ ਜੀ ਨਾਈਨਟੀ ਨਾਈਨ ਦਾ ਆਇਆ ਮੈਂ।
ਨੜਿਨਵੇਂ ਦਾ, ਨੜਿਨਵੇਂ ਦੇ ਆਏ ਹੋਏ ਆ ਬਾਈ, ਤੇ ਛੱਬੀ ਸਾਲ ਹੋ ਗਏ, ਛੱਬੀ ਸਾਲ।
ਹਾਂਜੀ ਹਾਂਜੀ ਹਾਂ ਜੀ, ਮੈਂ ਫਿਰ
ਤੇ ਜਵਾਕ ਫਿਰ ਜਾ ਗੇੜਾ ਮਾਰਦੇ ਉਧਰ ਪਿੰਡ ਪੁੰਡ ਲਈ?
ਹਾਂ ਜੀ, ਜਾਈਦਾ ਜੀ।
ਤੇ ਅੱਛਾ ਆਹ ਕੀ ਚੀਜ਼ਾਂ ਦਿਖਾ ਦਿਓ ਸਾਨੂੰ, ਇਹ ਇਹ 'ਚ ਪੈਕ ਕਰਕੇ ਲੈ ਜਾਂਦੇ ਆ। ਹੈਂ ਟਰੈਕਟਰ ਵੀ ਰੱਖੀ ਬੈਠੇ ਹੋਏ, ਇਹ ਕਿਹੜਾ ਵਾ, ਇੰਡੀਆ ਤੋਂ ਮੰਗਾਇਆ ਕਿ ਇੱਥੋਂ ਵਾਲਾ ਹੀ ਆ?
ਹਾਂ ਜੀ, ਨਹੀਂ ਜੀ, ਇੱਥੋਂ ਵਾਲੀ ਆ ਜੀ ਮੈਂ।
ਠੀਕ ਆ, ਨਹੀਂ ਤਾਂ ਆਪਣੇ ਬੰਦੇ ਇੰਡੀਆ ਤੋਂ ਵੀ ਮੰਗਾਉਂਦੇ ਹੁੰਦੇ ਆ।
ਨਹੀਂ, ਆਪਾਂ ਤਾਂ ਇੱਥੇ ਹੀ ਰੱਖਿਆ ਵਾ ਜੀ, ਇਹ ਲੋ- ਲੱਦਣ ਨੂੰ ਰੱਖਿਆ ਵਾ ਫਰੂਟ।
ਹੂੰ ਅੱਛਾ
ਆਹ ਆਹ ਬਿੰਨਾਂ ਦੇ ਵਿੱਚ, ਇਹਨਾਂ ਦੇ ਵਿੱਚ ਟੁੱਟ ਜਾਂਦੇ।
ਅੱਛਾ, ਭਰ ਕੇ ਰੱਖ ਲੈਂਦੇ ਹੋ ਐ।
ਹਾਂ ਜੀ, ਇਹ ਭਰ ਕੇ ਤੋੜਨ ਵਾਲੇ ਆਉਂਦੇ ਆ ਜੀ। ਇਹ ਇਹਦੇ ਅੱਠ ਡਾਲਰ ਬਾਏ ਕਰਦੇ ਆ, ਪੇ ਲੈਂਦੇ ਅੱਠ ਡਾਲਰ, ਕੋਈ ਸਾਢੇ ਸੱਤ ਦੇਈ ਜਾਂਦਾ ਜੀ, ਕੋਈ ਅੱਠ ਦੇਈ ਜਾਂਦਾ, ਆਪਾਂ ਯਾਨੀ ਕਿ ਅੱਠ ਦਿੰਦੇ ਆ।
ਅੱਛਾ ਇਹ ਭਰ ਕੇ ਤਾਂ ਅੱਠ ਡਾਲਰ ਮਿਲਣੇ ਆ, ਜਿਹੜਾ ਐਵਰੇਜ ਚੱਲਦਾ ਉਹ ਰੇਟ ਦੇ ਦਿੰਦੇ ਆ।
ਹਾਂ ਜੀ, ਇਹ ਚੌਵੀ ਬਾਸਕਟਾਂ ਇਹਦੇ 'ਚ ਪੈ ਜਾਂਦੀਆਂ, ਫਿਰ ਉਦੋਂ ਬਾਅਦ ਸ਼ਿਪ ਕਰਾਈਦੀ ਆ ਪੈਕਿੰਗ ਵਾਸਤੇ।
ਹੂੰ ਇਹ ਰੇਟ ਫਿਕਸ ਆ ਇਹਦਾ, ਜਿਵੇਂ ਆਪਣੀਆਂ ਚੈਰੀ ਦਾ
ਕਿਹੜੀ ਦਾ ਜੀ? ਨਹੀਂ ਜੀ, ਇਹ ਤਾਂ ਅਪ ਡਾਊਨ ਹੀ ਹੁੰਦਾ ਰਹਿੰਦਾ ਜੀ।
ਵੀ ਕੋਈ ਸਰਕਾਰ ਲਈ ਕੋਈ ਨਿਸ਼ਚਿਤ ਨਹੀਂ ਵੀ ਤੁਹਾਨੂੰ ਵੀ ਆਏ ਆ।
ਨੋ ਨੋ ਨੋ, ਸਰਕਾਰ ਨਹੀਂ ਹੈ ਨਹੀਂ ਜੀ ਵੀ ਫਿਕਸ ਰੇਟ ਆ ਵੀ ਇੰਨੇ ਨੂੰ ਲੈਣੀ ਆ, ਨਾ ਉਹ ਨਹੀਂ ਹੈਗਾ ਜੀ।
ਹਾਂ ਬਿਲਕੁਲ। ਤੇ ਆਹ ਕੀ ਲਾਇਆ ਇੱਧਰ?
ਇਹ ਚੈਰੀ ਦੇ ਟਰੀ ਜੇ ਲਾਏ ਆ ਜੀ ਵਿੱਚ, ਬਸ ਆਹ ਸਬਜ਼ੀਆਂ ਭਾਜੀਆਂ ਜੀ ਆਪਣੇ ਜੋਗਰੀਆਂ।
ਤੇ ਆ ਇੱਧਰ ਆੜੂ ਵੀ ਬਹੁਤ ਹੋ ਜਾਂਦੇ। ਆਜੋ ਆਜੋ ਇੱਧਰਲੇ ਪਾਸੇ।
ਆਹ ਇੱਕ ਪੀਚਾ, ਇੱਕ ਪੀਚਾ ਦਾ ਟਰੀ ਹੈਗਾ ਜੀ ਆੜੂਆਂ ਦਾ।
ਪੀਚ ਪੀਚ ਲੈਂਡ ਹੈਗਾ ਵੀ ਇੱਥੇ ਮਗਰ ਟਾਊਨ ਜਿਹਾ ਵੀ ਇੱਕ ਹਨਾ,
ਹਾਂਜੀ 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 ਪੀਚ ਲੈਣ ਤੁਹਾਨੂੰ ਗਾਂਹ ਆਊਗਾ ਜੀ।
ਇੱਧਰਲੇ ਪਾਸੇ ਆ।
ਹਾਂਜੀ ਹਾਂਜੀ, ਤੂੰ ਗਾਂਹ
ਉਧਰੋਂ ਅਸੀਂ ਆ ਗਏ। ਲੈ ਆੜੂ ਵੀ ਲਾਈ ਬੈਠੇ ਆ।
ਆੜੂਆਂ ਦਾ ਬੂਟਾ ਹੈਗਾ ਇੱਕ।
ਹਾਂ, ਤੇ ਇਹ ਆੜੂਆਂ ਦਾ farm ਤੁਹਾਡਾ ਦੂਜੇ ਪਾਸੇ ਆ ਨਾ।
ਹਾਂ ਜੀ।
ਲੈ ਤੇ ਦਰਸ਼ਕੋ ਜਰੂਰ ਕਾਲ ਕਰਕੇ ਬਾਈ ਜੀ ਦਾ ਗੇੜਾ ਮਾਰ ਕੇ ਜਾਇਓ ਇੱਥੇ। ਕਿੰਨਾ ਚਿਰ ਚੱਲ ਜੂ? ਮਹੀਨਾ ਕੁ ਤਾਂ ਚਾਲੂ ਹੋ ਜਾਏਗਾ? ਨਹੀਂ,
ਚੈਰੀ ਤਾਂ ਜੀ ਬਸ ਮੈਨੂੰ ਲੱਗਦਾ ਵੀਹ ਕੁ ਦਿਨ ਹੋ ਗਏ ਜੀ, ਵੀਹ ਕੁ ਦਿਨ।
ਵੀਹ ਕੁ ਦਿਨ ਹੀ ਆ। ਤੇ ਜਿਹੜਾ ਤੋੜ ਕੇ ਖਾਣ 'ਚ ਸਵਾਦ ਆ ਨਾ, ਉਹ ਕਹਿ ਸਕਦੇ ਕਿ ਲੱਖੀ ਨਾ ਹਜ਼ਾਰੀ ਨਾ ਕਰੋੜੀ ਵਾਲੀ ਗੱਲ ਹੋ ਜਾਂਦੀ ਆ ਕਿ ਨਹੀਂ?
ਹਾਂ ਜੀ। ਇਹ ਆਪਣੇ ਵਾਈਨ ਵਾਲੇ ਗ੍ਰੇਪ ਆ ਜੀ, ਜਿਹਦੀ ਵਾਈਨ ਬਣਦੀ ਆ।
ਇਹ ਮਤਲਬ ਇਹਦੀ ਜਿਹੜੀ ਵਾਈਨ ਬਣਦੀ ਆ ਤੇ ਜਿਹੜੇ ਆਪਾਂ ਊਂ ਖਾਂਦੇ ਆ, ਇਹ ਫਰਕ ਆ।
ਨਹੀਂ, ਇਹ ਖਾਣ, ਹਾਂ, ਖਾਣ ਵਾਲਾ ਤੇ ਵਾਈਨ ਵਾਲਾ ਤਾਂ ਡਿਫਰੈਂਟ ਫਰਕ ਹੈ।
ਆ ਦੇਖਾਂ ਪਿਆ ਬਣ ਪ੍ਰਤੀਕ ਵੀਰੇ, ਲੈ ਆ ਨੇੜੇ ਕਰਕੇ ਦਿਖਾ। ਇਹ ਖਾਣ ਵਾਲਾ ਫਰਕ ਹੈ, ਕੀ ਫਰਕ ਹੈ ਇਹਨਾਂ ਚ? ਕਦਾ ਸਿੱਧਾ ਹੀ ਕਰੰਟ ਆਉਂਦਾ।
ਨਹੀਂ, ਕਈਆਂ ਜਿਹੜੇ ਖਾਣ ਵਾਲੇ ਹੁੰਦੇ ਆ ਜੀ, ਉਹਨਾਂ ਦੇ ਵਿੱਚ ਕਈਆਂ ਦੇ ਬੀ ਨਹੀਂ ਹੁੰਦੇ, ਇਹਨਾਂ ਦੇ ਵਿੱਚ ਬੀ ਹੁੰਦੇ ਆ ਜੀ।
ਹਾਂ ਵੀ ਹੁੰਦੇ ਆ।
ਹਾਂ ਜੀ, ਨਾਲੇ ਅੱਡੋ ਅੱਡੀ ਵਰਾਇਟੀਆਂ, ਰੇਹਾਂ ਸਪਰੇਆਂ।
ਹਾਂ, ਜਿਹਨੂੰ ਕਹਿੰਦੇ ਨਾ ਅੰਗੂਰਾਂ ਵਾਲੀ ਪੀਤੀ ਆ, ਉਹ ਅੰਗੂਰਾਂ ਵਾਲੀ ਇੱਥੇ ਹੀ ਤਿਆਰ ਕਰਦੇ ਆ ਬੰਦੇ। ਤੇ ਫਿਰ ਇਹ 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 ਕੀ ਸਿਸਟਮ ਇਹਨਾਂ ਦਾ?
ਇਹ ਫਿਰ ਵਾਈਨਰੀ ਨੂੰ ਸਿਪ ਕਰਦੇ ਜੀ, ਵਾਈਨਰੀਆਂ ਇੱਥੇ ਹੈਗੀਆਂ ਜੀ ਆਪਣੀਆਂ, ਉਹ ਫਿਰ ਆਪਦੀ ਬਣਾਉਂਦੇ ਆ ਜੀ।
ਉਹ ਆਪਦਾ ਰਸ ਕੱਢ ਕੇ
ਆਪਾਂ ਨੂੰ ਤਾਂ ਫਿਰ ਟਨ ਦੇ ਹਿਸਾਬ ਨਾਲ ਪੈਸੇ ਦਿੰਦਾ।
ਤੇ ਫਿਰ ਆਪਦੀ ਨਹੀਂ ਕੱਢ ਕੁੱਢ ਲੈਂਦੇ ਸੀ ਬੰਦਾ ਆਪਦੇ ਹਿਸਾਬ ਕਿਤਾਬ ਨਾਲ? ਉਹ ਵੀ ਨਹੀਂ ਲੋਕਲ ਪਰ ਉਹ ਵੀ ਹੋ ਜਾਂਦਾ ਹੋਊਗਾ ਕਿ ਨਹੀਂ?
ਉਹ ਉਹ ਡਿਫਰੈਂਟ ਗੱਲਾਂ ਜੀ ਕਰੀ ਜਾਂਦਾ ਜੀ ਆਪਣੇ ਲੋਕ, ਤੁਹਾਨੂੰ ਪਤਾ ਹੀ ਆ ਮਾੜਾ ਮੋਟਾ।
ਆ ਮਤਲਬ ਬੰਦਾ ਤਜਰਬਾ ਤਾਂ ਕਰਦਾ ਹੀ ਆ।
ਹਾਂ ਜੀ, ਹਾਂ ਜੀ।
ਲੈ ਆ ਇਹ ਇਹ ਫਿਰ ਬਈ ਇਹਦੇ ਵੀ ਮੌਸਮ ਦੀ ਮਾਰ ਬਹੁਤ ਪੈਂਦੀ ਹੋਣੀ ਆ।
ਹਾਂ ਜੀ, ਹੁਣ ਲਾਸਟ ਈਅਰ ਇਹ ਸਾਰੇ ਹੀ ਮਰ ਗਏ ਸੀਗੇ ਜੀ, ਆਹ ਗ੍ਰੇਪਸ ਸਾਰੇ ਹੀ ਮੇਰੇ, ਜਾਣੀ ਕਿ ਇਹ ਮੈਂ ਪਿਛਲੇ ਸਾਲ ਲਾਏ ਸੀਗੇ ਜੀ ਇੱਕ
ਅੱਛਾ, ਤੇ ਫਿਰ ਇਹ ਇਹ ਦੁਬਾਰੇ ਬੂਟਾ ਲਾਉਣਾ ਪੈਂਦਾ? ਇਹ ਫਿਰ ਮਤਲਬ ਸਮੱਸਿਆ ਉਹਨੂੰ ਫਿਰ ਕੋਈ ਸਰਕਾਰ ਵੱਲੋਂ ਫਿਰ ਮਿਲਦਾ ਵੀ ਸਭ ਇੰਸ਼ੋਰੈਂਸ?
ਹਾਂ ਜੀ, ਇੰਸ਼ੋਰੈਂਸ ਆ ਜੀ ਵੀਰ ਜੀ, ਇੰਸ਼ੋਰੈਂਸ ਤੁਹਾਡੀ ਜਿੰਨੀ ਕਰਾਈ ਆ ਉਹੀ ਕਵਰ ਹੁੰਦੀ ਆ, ਬਾਕੀ ਤਾਂ ਬਾਕੀ ਜਾਂ ਫਰੂਟ ਦਾ ਹੈਗਾ ਜੀ।
ਤੁਸੀਂ ਹੁਣ ਖੇਤੀ ਉੱਥੇ ਵੀ ਕੀਤੀ ਹੈ, ਪੁਰਾਣੇ ਆਏ ਹੋ, ਇੱਥੇ ਵੀ ਕੀਤੀ ਆ, ਕਿੱਥੇ ਸੌਖਾ ਲੱਗਦਾ?
ਹਾਂ ਜੀ, ਹਾਂ ਜੀ, ਉੱਥੇ ਵੀ ਉੱਥੇ ਵੀ ਕਰਦੇ ਆ ਜੀ। ਸੌਖਾ ਤਾਂ ਯਾਰ ਮੇਰੇ ਹਿਸਾਬ ਨਾਲ ਤਾਂ ਹੁਣ ਹੁਣ ਦੇ ਹਿਸਾਬ ਨਾਲ ਤਾਂ ਇੰਡੀਆ ਹੀ ਸੌਖਾ, ਕਿਉਂਕਿ ਹੁਣ ਮਸ਼ੀਨਰੀ ਬਹੁਤ ਹੋ ਗਈ, ਰਾਈਟ।
ਹਾਂ,
ਹੁਣ ਦੇ ਹਿਸਾਬ ਨਾਲ ਤਾਂ ਉੱਥੇ ਸੌਖਾ, ਇੱਥੇ ਹੈ ਤਾਂ ਇੱਥੇ ਵੀ ਠੀਕ ਆ, ਪਰ ਇੱਥੇ ਹੁਣ ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਰਹੀਆਂ, ਫਰੂਟ ਦੀ ਪ੍ਰਾਈਸ ਦੇ ਨਹੀਂ ਰਿਹਾ ਕੋਈ।
ਉਹ ਜਿਹੜੇ ਆਪਾਂ ਤਿੰਨ ਬਿੱਲਾਂ ਬਿੱਲਾਂ ਦਾ ਵਿਰੋਧ ਕਰਦੇ ਸੀ, ਸਮਝ ਲਓ ਇੱਥੇ ਪਾਸ ਆਓ ਹਨਾ, ਤੁਹਾਡਾ ਜ਼ੋਰ ਕੋਈ ਨਹੀਂ, ਬਸ ਤੁਸੀਂ ਤਾਂ ਉਗਾਉਣੇ ਆ।
ਹਾਂ, ਉਹ ਬਸ ਆ ਜੀ, ਬਸ ਸਹੀ ਗੱਲ ਆ ਜੀ। ਹਾਂ, ਬਸ ਇਹ ਤਾਂ ਕਹਾਣੀ ਆ ਬਸ, ਗਾਂਹ ਦੀ ਮਰਜ਼ੀ ਨੇ।
ਹਾਂ ਚਲੋ ਉੱਥੇ ਘੱਟੋ ਘੱਟ ਕਣਕ ਝੋਨੇ ਤੇ ਪਤਾ ਤਾਂ ਹੈਗਾ ਵਾ।
ਉੱਥੇ ਤਾਂ ਆਪਾਂ ਨੂੰ ਪਤਾ ਵੀ ਇੰਨੇ ਨੂੰ ਕੁਆਂਟਲ ਜਾਣਾ, ਇੰਨੇ ਨੂੰ ਕਣਕ, ਇੰਨੇ ਨੂੰ ਝੋਨਾ।
ਹਾਂ ਅੰਦਾਜ਼ਾ ਹੈਗਾ।
ਇੱਥੇ ਇਹ ਨਹੀਂ ਕੋਈ ਪਤਾ। ਹੁਣ ਜਿਵੇਂ ਚੇਰੀ ਤੂੜੀ ਆ, ਸ਼ਿਪ ਕਰਿਆ ਏ, ਉਹਨਾਂ ਦੀ ਮਰਜ਼ੀ ਆ, ਦੋ ਡਾਲਰ ਦੇ ਦੇਣ, ਤਿੰਨ ਦੇ ਦੇਣ, ਇਹ ਨਹੀਂ ਪਤਾ ਅੱਸੀ ਸੈਂਟ ਹੀ ਦੇਣ, ਰਾਈਟ।
ਹਾਂ ਹਾਂ ਆ ਯਾਰ ਬੜੀ ਹੈ।
ਇਹ ਤਾਂ ਉਹਨਾਂ 'ਤੇ ਡਿਪੈਂਡ ਆ ਗਾਂਹ ਵਾਲਿਆਂ 'ਤੇ।
ਹਾਂ, ਮਿੱਟੀ ਮੰਨਦੀ ਬਹੁਤ ਆ ਇਹ ਚੀਜ਼ ਨੂੰ।
ਮਾਰਕੀਟ ਤੇ।
ਇਹ ਹੋਰ ਨਹੀਂ ਗਾ ਕੈਨੇਡਾ ਦੇ ਵਿੱਚ ਕਿਤੇ, ਬੀਸੀ ਦੇ ਵਿੱਚ ਹੀ ਹੈ ਜ਼ਿਆਦਾਤਰ।
ਹਾਂਜੀ ਹਾਂਜੀ। ਇੱਥੇ ਆਪਣੇ ਓਕਾਨਾਗਨ ਜੀ ਆ ਜੀ ਬਾਹਲੇ ਗ੍ਰੇਪਸ ਤਾਂ।
ਓਕਾਨਾਗਨ ਕਹਿੰਦੇ ਇਹਨੂੰ, ਓਕਾ ਨਾਗਨ।
ਹਾਂ ਜੀ, ਓਕਾਨਾਗਨ ਏਰੀਆ ਵੱਜਦਾ ਜੀ ਸਾਰਾ ਇਹ, ਜਿਵੇਂ ਸੋਈਅਸ ਹੋਇਆ, ਓਲੀਵਰ ਹੋਇਆ, ਗਾਂਹ ਤੁਸੀਂ ਜਾਵੋਗੇ ਹੁਣ ਆਹ ਆਪਣੇ ਪਟੈਂਟਨ, ਹਾਂ ਕਲੋਨਾ, ਹਾਂ ਬਸ ਇੱਧਰ ਸੋਈਅਸ ਜਾਵੋਗੇ ਤੁਸੀਂ।
ਸੋਹਣਾ ਬੜਾ ਏਰੀਆ, ਪਹਾੜ। ਹਾਂ, ਇਧਰੋਂ ਆਏ ਆ ਅਸੀਂ, ਹੁਣ ਇੱਧਰ ਨੂੰ ਆਏ, ਗਾਂਹ ਵਧ ਰਹੇ ਆ। ਸੋਈ ਅਸੀਂ ਆਵਾਂਗੇ ਜਾਵਾਂਗੇ।
ਹਾਂ ਜੀ, ਹਾਂ ਜੀ। ਯਾ ਯਾ।
ਤੇ ਆਹ ਇੱਧਰ ਕੀ ਲੈ, ਮੈਂ ਕਿਹਾ ਵੀ ਇਹ ਧਰਤੀ ਮੰਨਦੀ ਬਹੁਤ ਹੈ ਚੀਜ਼ ਨੂੰ, ਹਨਾ?
ਇਹ ਭਿੰਡੀਆਂ ਲਾਈਆਂ ਜੀ ਆਪਣੀਆਂ ਥੋੜ੍ਹੀਆਂ।
ਠੀਕ ਆ। ਨਹੀਂ ਜਵਾਕ ਫਿਰ ਕਦੇ ਪਸੰਦ ਕਰਦੇ ਇੰਡੀਆ ਜਾਣਾ, ਕਿਵੇਂ ਆ?
ਜਵਾਕ ਜਾਂਦੇ ਰਹਿੰਦੇ ਜੀ, ਹੁਣ ਵੱਡੀਆਂ ਕਲਾਸਾਂ 'ਚ ਹੋ ਗਏ, ਹੁਣ ਤੁਹਾਨੂੰ ਪਤਾ ਹੁਣ ਮਜਬੂਰੀ ਆ, ਪੜ੍ਹਦੇ ਆ।
ਹਾਂ, ਫਿਰ ਹਿਸਾਬ ਕਿਤਾਬ ਹੋਰ ਹੋ ਜਾਂਦਾ।
ਮੈਂ ਜਾਂਦਾ ਐਵਰੀ ਈਅਰ,
ਲੈ ਭਿੰਡੀਆਂ ਭੁੰਡੀਆਂ ਵੀ ਲਾਈ ਬੈਠੇ ਆ ਬਈ, ਮਿਰਚਾਂ ਦਾ ਪ੍ਰਬੰਧ ਵੀ ਤੇ
ਮੈਂ ਐਵਰੀ ਈਅਰ ਜਾਂਦਾ ਹੀ ਆ ਜੀ।
ਹਾਂ, ਫਿਰ ਤੁਹਾਡਾ ਤਾਂ ਫਿਰ ਬਣਦਾ ਹੀ ਆ।
ਹਾਂ
ਲੈ ਮੂੰਗੀ ਵੀ ਜਿੱਥੇ ਕਾਮਯਾਬ ਫਿਰ ਕੀ ਆ ਵਿੰਗਸ?
ਇਹ ਬੀ ਬੀਨਜ਼ ਆ ਜੀ, ਇਹ ਆਪਣੀ ਗ੍ਰੀਨ ਨੀ, ਗ੍ਰੀਨ ਬੀਨਜ਼ ਹੁੰਦੇ ਆ ਜਿਹੜੇ ਆਪਣੇ ਫਲੀਆਂ।
ਅੱਛਾ, ਫਲੀਆਂ ਜੀਆਂ।
ਹਾਂ ਜੀ, ਹਾਂ ਜੀ, ਉਹ
ਉਹ ਆਹੋ ਠੀਕ ਆ, ਸਮਝ ਗਿਆ, ਮੋਟੀਆਂ ਜੀਆਂ ਫਲੀਆਂ, ਦਾਣੇ ਕੱਢ ਕੇ ਸਬਜ਼ੀ ਬਣਦੀ ਹੈ ਜਿਹਦੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਉਹ ਸੋਲੂਆ ਥੋੜ੍ਹਾ ਜਿਹਾ ਸੋਲੂਆ ਲਾਇਆ ਜੀ।
ਲੈ ਲੈ ਕਮਾਲ, ਸ਼ੌਂਕ ਸਾਰੀ ਉਹ ਜਿਵੇਂ ਉਹ ਗਾਣਾ ਨਹੀਂ ਸੀ ਆਇਆ ਥਾਂਦੀ ਦਾ ਸੀ, ਬੈਕਯਾਰਡ ਵਿੱਚ ਕਰ ਲੈਂਦੇ ਆ ਸ਼ੌਂਕ ਖੇਤੀਆਂ ਵਾਲੇ, ਪਰ ਇਹਨਾਂ ਨੇ ਸੱਚੀ ਖੇਤੀ ਰੱਖੀ ਆ।
ਤੋ
ਹੂੰ, ਲੈ ਇਹ ਤਾਂ ਭਾਵੇਂ ਹੋਲਾਂ ਭੁੰਨ ਲਓ ਯਾਰ ਇੱਥੇ ਆ ਕੇ ਤੁਸੀਂ।
ਪੱਟ ਲਓ ਯਾਰ, ਪੱਟ ਲਓ ਜੇ ਖਾਣਿਆਂ ਦਾ ਜੋ ਖਾ।
ਆ ਨਹੀਂ ਨਹੀਂ ਭਰਾ, ਇਹ ਸੋਹਣੇ ਲੱਗਦੇ ਆ ਯਾਰ, ਪੱਟਣੇ ਕਾਹਤੋਂ ਵਾਸਤੇ, ਉੱਥੇ ਖਾ ਹੀ ਲੈਣੇ ਆ। ਇਹ ਤਾਂ ਇੱਥੇ ਵਾਸਤੇ, ਇਹ ਤਾਂ ਦੇਖਣਾ ਵੀ ਇੱਥੇ ਅਜੂਬੇ ਵਾਲੀ ਗੱਲ ਆ। ਛੋਲੇ ਛਾਲੇ ਬੀਜਿਆ, ਛੋਲੀਆ ਹੋਲਾਂ ਭੁੰਨ ਲਓ ਭਾਵੇਂ। ਆ ਟਮਾ ਟਮਾਟਰਾਂ ਨੂੰ ਫਲ ਬਹੁਤ ਆ, ਹੈਂ
ਹਾਂ ਹਾਂ ਜੀ, ਟਮਾਟਰ।
ਟਮਾਟਰਾਂ ਨੂੰ ਫਲ ਬਹੁਤ ਆ। ਇਹ ਕਿਹੜੀ ਨਸਲ ਵੀ ਆਲੂ ਵਰ ਛੀਜਾ ਜਾਂ ਆਲੂ ਵਰਗਾ ਹਨਾ ਇਹਦਾ?
ਹਾਂ ਜੀ, ਇਹ ਛੋਟੇ ਆ ਜੀ,
ਛੋਟੇ ਆ। ਤੇ ਤਰਾਂ ਵੀ ਬੀਜੀ ਬੈਠੇ ਹੋ, ਤੇ ਸਪਰੇਅ ਸਪਰੂ ਕਿੰਨੀ ਕੁ ਹੁੰਦੀ ਆ?
ਤਰ੍ਹਾਂ ਬੀਜੀਆਂ ਜੀ, ਟੁੱਟ ਗਈਆਂ। ਸਪਰੇਅ ਆਪਾਂ ਬਾਹਲੀ ਤਾਂ ਮਾਰਦੇ ਨਹੀਂ, ਕਿਉਂਕਿ ਆਪਦੇ ਵਾਸਤੇ ਹੀ ਰੱਖੀ ਆ ਜੀ ਖਾਣ ਖੂਣ ਨੂੰ। ਇਹ ਆਪਾਂ ਬਾਹਲੀਆਂ ਨੇ, ਉਹਨਾਂ ਦੇ ਤਾਂ ਬਹੁਤ ਵੱਜਦੀਆਂ ਜੀ, ਉਹਨਾਂ ਦੇ ਤਾਂ ਐਵਰੀ ਵੀਕ, ਐਵਰੀ ਦਸਾਂ ਦਿਨਾਂ ਬਾਅਦ ਵੱਜਦੀ ਵੱਜਦੀ
ਤੇ ਉਹਨਾਂ ਤੇ ਤੇ ਨਾਲੇ ਕਹਿੰਦੇ ਸੀ ਵੀ ਕੈਨੇਡਾ ਰੇ ਨਹੀਂ ਸਾਡੇ, ਸਪਰੇਅ ਨਹੀਂ ਉੱਥੇ, ਹਨਾ?
ਸਭ ਕੁ। ਹਾਂ, ਨਹੀਂ ਹੈਗੇ ਆ ਵੀਰ ਜੀ, ਨਹੀਂ ਵੀਰ ਜੀ, ਕਈ farm ਹੈਗੇ ਆ ਆਰਗੈਨਿਕ farm ਜਿਨ੍ਹਾਂ ਦੇ ਨਹੀਂ ਰੇਹਾਂ ਸਪਰੇਆਂ ਕਰਦੇ, ਉਹ ਆਰਗੈਨਿਕ ਆ, ਉਹਨਾਂ ਨੂੰ ਨਹੀਂ ਮਾਰਦੇ।
ਸੁਣਦੇ ਹੁੰਦੇ ਸੀ ਨਾ ਪਹਿਲਾਂ। ਉਹ ਤਾਂ ਚੱਲ ਆਪਣੀ ਵੀ ਹੈਗੇ ਉਹ ਬਾਹਲਾ ਕਹਿੰਦੇ ਸੀ ਵੀ ਕੈਨੇਡਾ 'ਚ ਨਹੀਂ ਭਾਈ ਸਾਡੇ ਤਾਂ ਚੈਕਿੰਗਾਂ ਹੁੰਦੀਆਂ ਤੇ ਸਪਰੇਅ ਤਾਂ ਇੱਥੇ ਬਹੁਤ ਹੁੰਦੀ ਆ।
ਹਾਂ, ਨਹੀਂ ਨਹੀਂ ਹੈ, ਸਾਰਾ ਕੁਝ ਪੇਪਰ ਵਰਕ ਚੱਲਦਾ ਜੀ। ਇਹ ਨਹੀਂ ਗੱਲ ਹੈਗੀ ਵੀ ਤੁਸੀਂ ਸਪਰੇਅ ਮਾ ਹਾਂ, ਇਹ ਨਹੀਂ ਹੈਗਾ ਵੀ ਤੁਸੀਂ ਸਪਰੇਅ ਮਾਰ ਕੇ ਤੁਸੀਂ ਅਗਲੇ ਨੂੰ ਗਾਂਹ ਦੱਸੋਗੇ ਨਾ ਵੀ ਮੈਂ ਭਾਈ ਆਹ ਮਾਰਿਆ ਕੀਤਾ।
ਹੂੰ, ਪਰ ਹੋਈ ਸਾਰਾ ਕੁਝ ਵੀ ਜਾਣਾ ਕੀ ਕੀਤਾ ਵਾ। ਤੇ ਹੁਣ ਜਿਵੇਂ ਅਸੀਂ ਸੱਦੀਆਂ ਤੋੜ ਕੇ ਖਾ ਲਈਆਂ, ਕੋਈ ਚੱਕਰ ਤਾਂ ਨਹੀਂ?
ਨਹੀਂ, ਇਹਦੇ ਤੇ ਕੋਈ ਚੱਕਰ ਨਹੀਂ ਵੀਰ ਜੀ, ਜਿਹੜੀ ਤੇ ਆਪਣੀ ਸਪਰੇਅ ਮਾਰੀ ਉੱਥੇ ਆਪਣਾ ਮਾਰਕ ਲਾਇਆ ਵਾ ਆਲਰੇਡੀ, ਫਲੈਗ ਲਾ ਫਲੈਗ ਲਾਇਆ ਵਾ।
ਅੱਛਾ, ਹਾਂ ਵੀ ਇਹ ਤਾਜ਼ੀ ਆ। ਤੇ ਸਨੋ ਕਿੰਨੀ ਕੁ ਪੈਂਦੀ ਆ ਫਿਰ ਇੱਥੇ?
ਸਨੋ ਠੀਕ ਆ ਵੀ ਜੀ, ਕਈ ਵਾਰੀ ਪੈ ਵੀ ਜਾਂਦੀ ਹੈ, ਕਈ ਵਾਰੀ ਨਹੀਂ ਵੀ ਪੈਂਦੀ, ਯਾਨੀ ਕਿ ਆਲਮੋਸਟ ਠੀਕ ਜਿਹਾ ਵੈਦਰ ਬਾਹਲਾ।
ਠੀਕ ਜਿਹਾ ਵੈਦਰ ਆ ਬਿਲਕੁਲ ਵੀ ਬਹੁਤ।
ਹਾਂ ਜੀ, ਹਾਂ ਜੀ।
ਆਏ ਪ੍ਰਤੀਕ ਵੀਰੇ ਮਾੜਾ ਜਿਹਾ ਦਿਖਾਓਗੇ ਇੱਧਰਲੇ ਪਾਸੇ ਕਿੰਨਾ ਸੋਹਣਾ ਵਿਊ ਆ। ਤੇ ਹੋਰ ਕੀ ਚੀਜ਼ ਆਪਣੇ ਕਿੱਧਰ ਕੀ ਦੇਖ ਸਕਦੇ ਆ ਅਸੀਂ? ਆ ਖੇਤਾਂ 'ਚ ਹੀ ਘਰ ਪਾਇਆ ਹੋਇਆ ਯਾਰ ਆਪਣੇ।
ਇੱਧਰ ਆ ਚੈਰੀ।
ਸੇਵਕ ਵੀਰੇ ਦੇਖਦੇ ਸਹੀ, ਆ ਜਾਓ ਇੱਧਰਲੇ ਪਾਸੇ ਚੱਲ ਗਏ। ਲੈ ਅੰਗੂਰ ਅੰਗਾਰਾਂ ਦੀਆਂ ਵੇਲਾਂ ਲਾਈਆਂ ਹੋਈਆਂ, ਕਮਾਲ ਹੀ ਆ। ਉਹ ਤਾਂ ਸਵਾਦ ਆ ਬਾਈ, ਬਾਹਲਾ ਲੋਡ ਜਿਹਾ ਤਾਂ ਨਹੀਂ ਦਿਮਾਗ ਤੇ ਇੱਥੇ।
ਨਾ ਨਾ, ਠੀਕ ਆ ਬਸ।
ਜਿਵੇਂ ਉੱਥੇ ਜਿਵੇਂ ਸਰੀ ਜਾਈਏ, ਵੈਨਕੂਵਰ ਜਾਈਏ, ਦਿਮਾਗਾਂ ਦੇ ਲੋਡ ਜਿਹਾ ਬਹੁਤ ਮੰਨਦੇ ਲੋਕ।
ਸੌਰੀ, ਉੱਧਰ ਤਾਂ ਟ੍ਰੈਫਿਕ ਹੀ ਬਾਹਲੀ ਆ ਵੀਰ ਜੀ।
ਟ੍ਰੈਫਿਕ ਵੀ ਬਾਹਲੀ ਆ, ਗੱਡੀ ਲਾਉਣ ਨੂੰ ਨਹੀਂ ਥਾਂ ਇੱਥੇ। ਘੱਟੋ ਘੱਟ ਇਹ ਲੋਡ ਨਹੀਂ ਹੈ ਨਾ, ਮਤਲਬ farm ਚ ਇਹਦਾ ਮਤਲਬ ਟੈਕਸ ਵੀ ਘੱਟ ਹੋਊਗਾ
ਹਾਂ ਜੀ, ਇੱਥੇ ਨਹੀਂ। ਹਾਂ ਜੀ, ਹਾਂ ਜੀ।
ਹੁਣ ਆਹ ਸਪਰੇਅ ਰੂਮ ਆ, ਆਲਰੇਡੀ ਸਾਈਨ ਲਾਏ ਵੇ ਇੱਥੇ ਦੇਖੋ।
ਵੀ ਇੱਥੇ ਸਪਰੇਅ ਪਈ ਆ ਭਾਈ, ਜਾਣਾ ਨਹੀਂਗਾ।
ਹਾਂ, ਸਾਈਨ ਲੱਗੇ ਹੋਏ ਆ, ਸਾਰਾ ਕੁਛ ਰੈਡੀ।
ਹਾਂ, ਆਪਣੇ ਤਾਂ ਕਈ ਬੰਦੇ ਖੇਲ ਤੇ ਡੱਬਾ ਰੱਖ ਕੇ ਭੁੱਲ ਜਾਂਦੇ ਆ ਵੀ ਇੱਥੇ ਪਈ ਆ ਹਨਾ।
ਨਹੀਂ, ਉਹ ਗੱਲ ਉਹ ਗੱਲ ਨਹੀਂ ਹੈਗੀ ਜੀ।
ਹਾਂ, ਇਹ ਆਹ ਕਾਹਦਾ ਬੂਟਾ?
ਆ ਲਓ।
ਉਹ ਲੈ ਇੱਧਰ ਦੀ ਆਈਏ। ਆਹ ਕੀ ਹੈ ਬਾਈ?
ਪਲਮ ਆ ਜੀ ਆਪਣੇ, ਜਿਵੇਂ ਆਲੂ ਆਲੂ ਬੁਖਾਰਾ।
ਪਲਮ, ਆਲੂ ਬੁਖਾਰਾ। ਆਹ ਤਾਂ ਯਾਰ ਉਹੀ ਲੀਕ ਹੋ ਗਿਆ।
ਇਹ ਬਾਹਲੇ ਰੈਪ ਹੋਏ ਵੇ ਆ।
ਬਲਾ ਰਸ ਕਿੰਨਾ ਯਾਰ ਇਹਦੇ ਵਿੱਚ, ਉਹੀ ਹੱਥਾਂ ਹੀ ਪੈਂਚਰ ਹੋਈ ਜਾਂਦਾ ਇਹ ਤਾਂ। ਫੜ ਵੀ ਲੈ ਲੈ ਵੀ ਇਹ ਭਾਗਾਂ ਦੇ ਵਿੱਚ ਸੀ ਆਪਣੇ। ਬਣਾਈਆਂ ਨਾ ਵੀਡੀਓ ਬਾਈ? ਹਾਂ ਠੀਕ ਆ। ਵਾਕਈ ਯਾਰ ਉਹ ਗੱਲਬਾਤ ਵੱਡੀ ਆ, ਇੰਨਾ ਮਿੱਠਾ ਹੀ ਨਹੀਂ ਦੇਖਿਆ ਕਦੇ ਮੈਂ।
ਹਾਂ ਜੀ।
ਆਜੋ ਉਧਰਲੇ ਪਾਸੇ ਚੱਲ ਗਏ। ਹੂੰ, ਰਸਾ ਕਿੰਨਾ ਹੈ ਨਾ। ਹੂੰ, ਅੱਛਾ ਇਹ ਪਲਮ ਦਾ ਬੂਟਾ ਹੋ ਗਿਆ, ਧਰਤੀ ਮੰਨਦੀ ਆ।
ਹਾਂ ਜੀ।
ਤੇ ਆਹ ਚੈਰੀ ਹੋ ਗਈ ਆਪਣੀ।
ਹਾਂ ਜੀ।
ਲੈ ਇਹ you pick ਦਾ ਵੀ ਹੁੰਦਾ ਹਨਾ, ਤੁਸੀਂ ਆਓ ਤੇ ਆਪੇ ਆਪ ਤੋੜ ਕੇ ਲੈ ਜਾਓ।
ਹਾਂ ਜੀ, ਹਾਂ ਜੀ, ਉਵੇਂ।
ਆ ਲੈ ਚੈਰੀ ਕੁਆਲਿਟੀ ਠੀਕ ਆ ਬਾਈ ਜੀ ਤੁਹਾਡੀ। ਲੈ ਕੁਆਲਿਟੀ ਠੀਕ ਆ। ਆਜੋ ਇੱਧਰਲੇ ਪਾਸੇ। ਕੁੱਤਾ ਬਿੱਲਾ ਵੀ ਰੱਖਿਆ ਫਿਰ ਕੋਈ?
ਹਾਂ ਜੀ, ਹੈਗਾ ਰੱਖਿਆ ਥੋੜਾ।
ਆ ਬੈਠੇ ਆ। ਤੇ ਆਪਣੇ ਬੰਦੇ ਵੀ ਆਉਂਦੇ ਹੋਣਗੇ ਕੰਮ ਕੁਮ ਕਰਨ ਹਨਾ,
ਹਾਂ ਜੀ, ਆਉਂਦਾ ਹੀ ਆ ਇੱਥੇ, ਸਾਰੇ ਆਉਂਦੇ ਬੰਦੇ ਆਉਂਦੇ ਆ।
ਤੇ ਲੇਬਰ ਸੌਖੀ ਮਿਲ ਜਾਂਦੀ ਆ।
ਹਾਂ ਜੀ, ਮਿਲ ਹੀ ਜਾਂਦੀ ਆ, ਬਸ ਆਈ ਜਾਂਦੀ।
ਤੇ ਨਾਲੇ ਕਹਿੰਦੇ ਸੀ ਵੀ ਡਾਊਨ ਆ ਕੰਮ ਇੱਥੇ, ਐ ਜੇ ਆ ਜਿਉਂ ਜੇ ਕਹਿੰਦੇ ਸੀ।
ਨਹੀਂ, ਚੱਲੀ ਜਾਂਦਾ ਵੀਰ ਜੀ, ਇਹ ਜਿਹੀ ਤਾਂ ਨਹੀਂ।
ਹੂੰ, ਬਹੁਤ ਵੀ ਸੋਹਣਾ ਏਰੀਆ ਵਾ। ਤੇ ਇਹ ਐਡ ਸੈਟ ਵੀ ਥੱਲੇ ਬਹੁਤ ਹੁੰਦੀ ਹੋਊਗੀ ਫਿਰ, ਗੋਡੀ ਗਾਡੀ ਕਰਦੇ ਹੋ, ਕੀ ਕਰਦੇ ਹੋ?
ਨਹੀਂ, ਕੁਛ ਨਹੀਂ ਕਰਦੇ, ਬਸ ਸਪਰੇਅ ਮਾਰ ਦੇਣੀ ਹੁਣ ਵਿਚਾਲੇ ਇਹਦੇ।
ਬਸ ਸਿੱਧਾ ਸਪਰੇਅ ਦਾ।
ਇੱਥੇ ਆ ਜਿਹੜਾ ਥਾਂ ਇੰਨਾ ਕੁ ਰਹਿ ਜਾਣਾ, ਇਹਦੇ ਚ ਰਾਉਂਡ ਅਪ ਮਾਰ ਦਈਦੀ ਹੈ।
ਹਾਂ, ਰੌਂਡ ਅਪ ਇੱਥੇ ਚੱਲਦੀ ਆ। ਹੈ ਇਹ farm ਵਾਲਿਆਂ ਨੂੰ ਅਲਾਉ ਕਰਦੇ ਹੋਣਗੇ।
ਹਾਂ ਜੀ, ਹਾਂ ਜੀ, ਇੰਨਾ ਇੰਨਾ। ਹਾਂ ਜੀ, ਇੰਨਾ ਇੰਨਾ ਥਾਂ ਨਾ ਜਿਵੇਂ ਆਹ ਤੇ ਉੱਧਰੋਂ ਆਹ, ਇਹਦੇ ਵਿਚਾਲੇ ਰਾਉਂਡ ਅਪ ਵੱਜ ਜਾਣੀ, ਆਹ ਰਾਹ ਜਾਣਾ ਘਾਹ ਵਿਚਾਲੇ ਮਿਡਲ 'ਚ, ਫਿਰ ਉਹ ਕੱਟਿਆ ਜਾਂਦਾ ਮੋਹਰ ਨਾਲ।
ਹਾਂ ਠੀਕ ਆ। ਤੇ ਫਿਰ ਜਿਵੇਂ ਹੁਣ ਖੇਤਾਂ 'ਚ ਰਹਿਣ ਵਾਲੇ ਪਰਿਵਾਰ ਆ, ਫਸਲ ਤਾਂ ਚਲੋ ਦੋ ਮਹੀਨੇ ਦੀ ਆ, ਤੇ ਉਦੋਂ ਬਾਅਦ 'ਚ ਫਿਰ ਕੀ ਕੰਮ ਕਾਰ ਚੱਲਦੇ ਆ ਲੋਕਾਂ ਦੇ ਲੋਕਲਸ?
ਹਾਂ ਜੀ। ਹਾਂਜੀ। ਕੰਮ ਕਰੀ ਜਾਂਦੇ ਜੀ ਲੋਕ ਮਾੜਾ ਮੋਟਾ ਤਾਂ farm ਦਾ।
ਮਤਲਬ ਟੈਕਸੀ ਦਾ ਹੋਊਗਾ ਜਾਂ ਕੁਛ ਹੋਰ ਹੋਰ ਆ?
ਹਾਂ ਜੀ, ਹੋਰ ਹੈਗਾ ਕੰਮ, ਪੈਕਿੰਗ ਲਾਈਨਾਂ ਹੈਗੀਆਂ, ਜਿਵੇਂ ਪੀਚ ਪੂਚ, ਐਪਲ ਉੱਪਲ ਪੈਕ ਹੋਈ ਜਾਂਦਾ ਲੋਕਾਂ ਦੇ।
ਹਾਂ, ਇਹ ਪੱਲਾ ਵਾਲਾ ਚੱਲ ਪੈਣਾ ਕੰਮ ਹਨਾ।
ਹਾਂ ਜੀ, ਉਹ ਕੰਮ ਚੱਲ ਪਾਉਂਦਾ। ਬਾਕੀ ਪੈਕਿੰਗ ਲਾਈਨਾਂ ਬਹੁਤ ਆ ਇੱਥੇ, ਨਰਸਰੀ ਆਪਣੇ ਕੋਲ ਪੈ, ਉਹਦੇ 'ਚ ਕੰਮ ਬਹੁਤ ਚੱਲਦਾ ਵਾ। ਕੰਮ
ਆਜੋ ਮੈਂ ਦੁਕਾਨ ਦਿਖਾ ਕੇ ਲੈ ਕੇ ਆਵਾਂ ਬਾਈ, ਸਾਹਮਣੇ ਰੋਡ ਤੇ ਬਣੀ ਆ, ਆਓ ਚੱਲ ਗਏ। ਆਜੋ ਉਧਰਲੇ ਪਾਸੇ ਚੱਲ ਗਏ। ਤੇ ਆਪ ਹੀ ਲੈ ਕੇ ਜਾਂਦੇ ਤੋੜ ਕੇ ਜੇ ਕੰਪਨੀਆਂ ਲੈ ਕੇ ਜਾਂਦੀ, ਜਿਵੇਂ ਕਹਿੰਦੇ ਸਨ ਵੀ ਕੰਟਰੈਕਟ ਹੋਏ ਹੁੰਦੇ ਆ।
ਕਈ ਆਪ। ਨਹੀਂ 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 ਨਹੀਂ, ਆਪਾਂ ਜਿਹੜੇ ਜੂ ਪਿੱਕ ਵਾਲੇ ਉਹ ਆਪ ਤੋੜਦੇ, ਬਾਕੀ ਤਾਂ ਤੋੜ ਕੇ ਛੱਡ ਕੇ ਆਉਣੀ ਪੈਂਦੀ ਹੈ। ਇਹ ਤਾਂ ਵੀਰੇ ਬੜਾ ਪੁਰਾਣਾ ਨਾਈਨਟੀ ਥ੍ਰੀ ਮਾਡਲ ਹੈ।
ਹਾਂ, ਪਿੱਕਾ ਪੁੱਕਾ ਪੁਰਾਣੀ ਆ ਯਾਰ। ਖੇਤੀਬਾੜੀ ਵਾਲਿਆਂ ਦੇ ਕੰਮ ਜਿਵੇਂ ਹੁੰਦੇ ਆ ਉਵੇਂ ਹੀ ਕੰਮ ਆ।
ਇੱਥੇ ਉਵੇਂ ਢਾਬੇ ਢੁੱਬੇ ਨਹੀਂ ਬਾਈ ਹਨਾ, ਜਿਵੇਂ ਜੀਟੀ ਰੋਡ ਆ ਉਵੇਂ ਪਾ ਸਕਦੇ ਆਪਾਂ, ਜਿਵੇਂ ਮੰਜਾ ਜਿਹਾ ਰੱਖ ਕੇ ਫੱਟਾ ਜਿਹਾ ਵਿਚਾਲੇ ਰੱਖ ਕੇ ਟਰੱਕ ਡਰਾਈਵਰਾਂ ਦੇ ਹੁੰਦੇ ਸੀ,
ਹਾਂ, ਇੱਥੇ ਨਹੀਂ ਹੈਗੇ ਆਪਣੇ, ਇੱਥੇ ਹੈ ਨਹੀਂ। ਆਪਣੇ ਟਾਊਨ 'ਚ ਹੈਗੇ ਆ ਦੋ ਕੁ। ਹਾਂ, ਪਾਉਣ ਨੂੰ ਤਾਂ ਪਾ ਹੀ ਸਕਦੇ ਲੋਕ ਜੇ ਪਾਉਣੇ ਹੋਣ।
ਉਵੇਂ ਢਾਬਾ ਹੋਣਾ ਚਾਹੀਦਾ ਹਨਾ।
ਹਾਂ, ਹੈਗਾ ਜਿਵੇਂ ਹਾਈਵੇ ਤੇ।
ਤੁਸੀਂ ਇੱਥੇ ਆਓ, ਚੈਰੀ ਆਪਦੇ ਆਪ ਤੋੜੋ, ਸੱਜਰੀ ਜਮਾ, ਭਾਵੇਂ ਉੱਤੇ ਲੱਗੀ ਤੇ ਦੰਦੀ ਵੱਢ ਕੇ ਖਾ ਸਕਦੇ ਹੋ। ਇੱਧਰ ਦੀ ਹੋ ਜਾਈਏ, ਅੱਛਾ ਇੱਧਰ ਦੀ ਹੋਈਏ, ਮੂਹਰ ਦੀ ਹੋਈਏ, ਵੱਡ ਗੱਲ ਵੱਡੀ ਆ ਨਾ।
ਇੱਧਰ ਦੀ ਮਰਜ਼ੀ ਹੋਏ।
ਲੈ ਆ ਜਾਓ ਇੱਧਰਲੇ ਪਾਸੇ ਕਿਸਾਨਾਂ ਦੇ। ਸਾਨੂੰ ਐ ਸੀ ਵੀ ਅਸੀਂ ਨਾ ਕਿਸੇ ਪੰਜਾਬੀ ਦੇ farm ਤੇ ਰੁਕੀਏ। ਵੀਰੇ ਹੁਣੀ ਦੱਸਦੇ ਸੀ ਕਹਿੰਦੇ ਪੰਜਾਬੀਆਂ ਦੇ ਬਹੁਤ ਆ farm.
ਉਹ ਠੀਕ ਹੈ। ਆਪਣੇ ਬਹੁਤ ਆ ਜੀ ਇੱਥੇ। ਹਾਂ, ਆਪਣੇ ਉੱਧਰ ਚਾਚਾ ਜੀ ਦੇ ਮੁੰਡੇ ਦਾ।
ਹੂੰ K and P farm and fruits stand
ਹਾਂ ਜੀ। ਯਾ
ਉਹ ਦਿਖਾ ਦਿਓ।
ਆਓ ਆਈ ਜੈਲੋ ਚੈਰੀ ਉਹ ਜਿਹੜੀ ਤੁਸੀਂ ਕਹਿੰਦੇ।
ਜਿਵੇਂ ਹੁਣ ਇੱਥੇ ਆਪਾਂ ਇੰਨੇ ਉਪਰਾਲੇ ਕਰਦੇ ਆ ਪ੍ਰੋਡਕਟ ਵੇਚਣ ਲਈ, ਉੱਥੇ ਨਹੀਂ ਇੰਨੇ ਕਰਦੇ ਆਪਾਂ
ਹਾਂਜੀ। ਇੱਥੇ ਨਹੀਂ ਨਾ ਫਿਰ ਹੈਗਾ ਜੀ, ਉੱਥੇ ਫਿਰ ਪਤਾ ਟੌਰ ਦੇ।
ਹੁਣ। ਪਤਾ ਨਹੀਂ ਕੀ ਬੰਦਾ ਸੌਫਟਵੇਅਰ ਚੇਂਜ ਹੋ ਜਾਂਦਾ ਇੱਥੇ ਆ ਕੇ।
ਸਹੀ ਗੱਲ ਹੈ।
ਲੈ ਆ ਆਹ ਬੇਰੀ ਆ, ਇਹ ਬਲੂਬੇਰੀ, ਇਹ ਇੱਥੋਂ ਵੀ ਉਧਰਲੇ ਪਾਸੇ ਆਉਂਦੀ ਆ, ਸਰੀ ਵਾਲੇ ਪਾਸਿਓਂ ਉਧਰੋਂ ਲਿਆਉਂਦੇ ਹੋ।
ਇਹ ਬਲੂ ਇਹ ਬਲੂਬੇਰੀ ਆ ਜੀ। ਹਾਂ, ਇਹ ਆਪਾਂ ਸਰੀਆ ਦੇ ਪਾਸੇ ਆਉਂਦੇ ਆ ਬੰਦੇ ਉਹ ਸਾਡੇ ਨਾਲ। ਹਾਂ ਜੀ।
ਤੇ ਆਹ ਕਿਹੜੀ ਆ?
ਇਹ ਜੈਲੋ ਚੇਰੀ ਰੇਨੀਅਰ ਚੇਰੀ ਆ।
ਇਹ ਜੈਲੋ ਚੈਰੀ ਆ।
ਜਾਂ ਹਾਂ ਜੀ।
ਤੇ ਹੋਰ ਐਪਰੀਕੋਟ ਹੁੰਦਾ ਵਾ, ਖੁਰਮਾਨੀ ਆੜੂ, ਖੁਰਮਾਨੀ ਕਹਿ ਸਕਦੇ ਆ ਨਾ, ਜਿਹੜੀ ਕਸ਼ਮੀਰ ਚ ਹੁੰਦੀਆਂ ਆਪਣੇ, ਇਹ ਖੁਰਮਾਨੀ ਹੋ ਗਈ।
ਆਹ ਐਪਰੀਕਾਟ ਆ ਜੀ। ਹਾਂ, ਆੜੂ ਆ, ਆੜੂ ਆ ਆ ਗਈ ਪਿੰਕ ਆ। ਹਾਂ ਜੀ, ਹਾਂ ਜੀ। ਇਹ ਆ ਉਹੀ।
ਤੇ ਆ ਆੜੂ ਉਹ ਹੋ ਗਿਆ।
ਹਾਂਜੀ ਹਾਂਜੀ।
ਇਹ ਵੀ ਆਪਣੇ farm ਦੇ ਹੀ ਆ।
ਨਹੀਂ, ਇਹ ਆਪਾਂ ਬਾਏ ਕਰਦੇ ਕਿਸੇ ਤੋਂ, ਇੱਕ ਮੁੰਡਾ।
ਅੱਛਾ, ਹੋਰ farm ਨਾਲ ਹੋਊਗਾ, ਟਾਈ ਅਪ ਕੀਤਾ।
ਹਾਂਜੀ, ਹੈਗਾ ਹੈਗਾ।
ਲੈ ਸੱਜਰਾ ਸਾਰਾ ਪਿਆ ਵਾ ਤੇ ਚੈਰੀ ਦੇ ਪਏ ਆ, ਜੋ ਮਰਜ਼ੀ ਲੈ ਜਾਓ।
ਹਾਂਜੀ
ਆ ਸ਼ਹਿਦ ਵੀ ਰੱਖੀ ਬੈਠੇ ਹੋ, ਸ਼ਹਿਦ ਹੀ ਆ ਇਹ ਮਖਿਆਲ।
ਹਾਂਜੀ ਹਾਂਜੀ ਹਾਂਜੀ, ਮਖਿਆਲ ਸ਼ਾਇਦ ਹੀ ਹੈ।
ਤੇ ਆਹ ਕਾਲੇ ਰੰਗ ਦਾ,
ਇਹ ਅੱਡੋ ਅੱਡੀ ਟੇਸਟ ਆ ਵੀਰ ਜੀ ਇਹਨਾਂ ਦਾ, ਅੱਡੋ ਅੱਡੀ ਡਿਫਰੈਂਟ ਡਿਫਰੈਂਟ ਟੇਸਟ ਆ ਉਹਨਾਂ ਦਾ। ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ।
ਅੱਛਾ ਅੱਡ ਅੱਡ ਟੇਸਟ ਆ ਭਾਈ ਇਹਨਾਂ ਦਾ। ਲੈ ਤੇ ਬਾਈ ਜੀ ਆਨੰਦ ਆ ਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਸਵਾਦ ਆ ਗਿਆ।
Thank you ਬਾਈ ਤੁਹਾਡਾ ਯਾਰ।
ਸਾਡੀ ਰੀਝ ਸੀ ਵੀ ਐ farm ਤੇ ਗੇੜਾ ਮਾਰ ਗਏ।
ਹਾਂ, ਕੋਈ ਗੱਲ ਨਹੀਂ, thank you ਵੀਰੇ, thank you.
ਤਾਂ ਧੰਨਵਾਦ ਵੀਰ ਜੀ, ਸ਼ੁਕਰੀਆ। ਅਗਲੀ ਵਾਰੀ ਮਿਲਦੇ ਆ ਫਿਰ ਕਿਤੇ ਨਵਾਂ ਵਿਸ਼ਾ ਲੈ ਕੇ।
ਹੋਰ।
ਧੰਨਵਾਦ, ਮਿਹਰਬਾਨੀ।